ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ 4.5 ਮਰਲੇ ਹੈ। ਮਾਲਕਾਂ ਦਾ ਕਹਿਣਾ ਹੈ ਕਿ ਇਹ ਘਰ ਹਜੇ ਨਵਾਂ ਹੀ ਤਿਆਰ ਕੀਤਾ ਹੈ ਜੀ। ਫਰੰਟ ਤੁਸੀਂ ਸਾਰੀ ਦੇਖ ਹੀ ਲਈ ਹੈ ਜੀ, ਗਲੀ ਵੀ ਦੇਖ ਲਈ ਹੈ, ਖੁੱਲ੍ਹੀ ਡੁੱਲੀ ਹੈ। ਘਰ ਵਿੱਚ ਟੋਟਲ ਤਿੰਨ ਕਮਰੇ ਬਣੇ ਹੋਏ ਨੇ, ਇੱਕ ਓਪਨ ਕਿਚਨ ਬਣੀ ਹੋਈ ਹੈ, ਦੋ ਵਾਸ਼ਰੂਮ ਬਣੇ ਹੋਏ ਨੇ। ਆਹ ਦੇਖੋ ਜੀ, ਇਹ ਲੋਬੀ ਏਰੀਆ ਵਿੱਚ ਓਪਨ ਕਿਚਨ ਬਣੀ ਹੋਈ ਹੈ ਤੇ ਇੱਕ ਸਾਈਡ ਤੇ ਡਰਾਇੰਗ ਰੂਮ ਬਣਾਇਆ ਹੋਇਆ ਜੀ। ਤਿੰਨੋਂ ਕਮਰੇ ਕਾਫੀ ਖੁੱਲ੍ਹੇ ਡੁੱਲੇ ਬਣੇ ਹੋਏ ਨੇ। ਬਾਕੀ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ। ਆਹ ਦੇਖੋ ਜੀ, ਡਰਾਇੰਗ ਰੂਮ ਵੀ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ ਜੀ। ਲੋਬੀ ਏਰੀਆ ਵਿੱਚੋਂ ਹੀ ਪੌੜੀਆਂ ਉੱਪਰਲੀ ਮੰਜ਼ਿਲ ਤੇ ਜਾਂਦੀਆਂ ਹਨ। ਲੋਬੀ ਏਰੀਆ ਵਿੱਚ ਹੀ ਓਪਨ ਕਿਚਨ ਬਣਾਈ ਹੋਈ ਹੈ। ਆਹ ਦੇਖੋ ਜੀ, ਓਪਨ ਕਿਚਨ ਬਣੀ ਹੋਈ ਹੈ। ਮਾਲਕਾਂ ਦਾ ਨੰਬਰ ਹੈ ਜੀ 8437581913। ਹਰ ਰੂਮ ਨਾਲ ਜੀ ਅਟੈਚ ਵਾਸ਼ਰੂਮ ਬਣਿਆ ਹੋਇਆ। ਤੁਹਾਨੂੰ ਅੰਦਰੋਂ ਵਾਸ਼ਰੂਮ ਵੀ ਦਿਖਾ ਦਿੰਨੇ ਆ। ਆਹ ਦੇਖੋ ਜੀ, ਟੂਟੀਆਂ ਦਾ, ਸ਼ਾਵਰ ਦਾ ਕੰਮ ਸਾਰਾ ਓਕੇ ਰਿਪੋਰਟ ਹੋਇਆ ਹੈ ਜੀ। ਸਾਰੇ ਘਰ ਵਿੱਚ ਪਲਸਤਰ ਦਾ ਕੰਮ ਹੋਇਆ ਹੋਇਆ। ਸਾਰੀ ਦੀਵਾਰਾਂ ਨੂੰ ਦੇਖੋ, ਪਲਸਤਰ ਹੋਇਆ ਹੈ ਜੀ। ਫਰਸ਼ ਸਿੰਪਲ ਹੈ। ਤੁਹਾਨੂੰ ਦੂਜਾ ਕਮਰਾ ਵੀ ਦਿਖਾ ਦਿੰਨੇ ਆ। ਪਹਿਲੇ ਕਮਰੇ ਵਾਂਗੂ ਦੂਜਾ ਕਮਰਾ ਵੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਦੂਜੇ ਰੂਮ ਦੇ ਨਾਲ ਅਟੈਚ ਸਟੋਰ ਰੂਮ ਬਣਾਇਆ ਹੋਇਆ ਜੀ। ਪਹਿਲੇ ਵਾਲੇ ਦੇ ਨਾਲ ਅਟੈਚ ਵਾਸ਼ਰੂਮ ਬਣਿਆ ਹੋਇਆ ਸੀਗਾ, ਦੂਜੇ ਦੇ ਨਾਲ ਅਟੈਚ ਸਟੋਰ ਰੂਮ ਬਣਾਇਆ ਹੋਇਆ। ਸਟੋਰ ਰੂਮ ਦੇ ਵਿੱਚ ਮਿਆਨੀ ਪਈ ਹੋਈ ਹੈ ਇੱਕ, ਸਮਾਨ ਵਗੈਰਾ ਰੱਖਣ ਨੂੰ। ਘਰ ਦੀ ਡਿਮਾਂਡ ਮਾਲਕਾਂ ਨੇ 16 ਲੱਖ ਰੁਪਏ ਰੱਖੀ ਹੈ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਫੋਨ ਨੰਬਰ ਤਾਂ ਤੁਸੀਂ ਉੱਤੇ ਗੱਲ ਕਰ ਸਕਦੇ ਹੋ ਜੀ ਰੇਟ ਦੀ। ਐਡਰੈਸ ਵੀ ਤੁਹਾਨੂੰ ਦੱਸ ਦਿੰਦੇ ਆ ਘਰ ਦਾ। ਇਹ ਘਰ ਜੀ ਮੋਗੇ ਸ਼ਹਿਰ ਦੇ ਹਰਗੋਬਿੰਦ ਨਗਰ ਵਿੱਚ ਪੈਂਦਾ ਹੈ। ਬਾਕੀ ਤੁਹਾਨੂੰ ਕਿਹੜੇ ਸ਼ਹਿਰ ਅਤੇ ਪਿੰਡ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।